ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਕੁੱਤੇ ਦੀ ਇੱਜ਼ਤ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਕੇਸਰ ਸਿੰਘ ਨੂੰ ਅਧਰੰਗ ਹੋ ਗਿਆ ਸੀ। ਹੁਣ ਤਾਂ ਉਹ ਚੱਲਣ ਫਿਰਨ ਜੋਗਾ ਵੀ ਨਹੀਂ ਸੀ ਰਿਹਾ। ਮੰਜੇ ਤੇ ਪਿਆ ਟੁੱਟੇ ਭੱਜੇ ਬੋਲ ਬੋਲਦਾ, ਸਮਝ ਵੀ ਨਾ ਪੈਂਦੀ। ਨੌ ਪੁੱਤ ਤੇ ਪੋਤੀਆਂ ਪੋਤੇ ਹੁਣ ਉਸ ਤੋਂ ਔਖੇ ਸਨ ਤੇ ਉਹ ਆਪ ਵੀ ਚਾਹੁੰਦਾ ਸੀ ਕਿ ਰੱਬ ਉਸ ਨੂੰ ਚੁੱਕ ਲਏ, ਪਰ ਕਿੱਥੇ, ਅਜੇ ਰੱਬ ਉਹਦੀ ਇਸ ਮੰਗ ਤੇ ਬਹੁਤਾ ਗੌਰ ਕਰਦਾ ਨਹੀਂ ਸੀ ਜਾਪਦਾ। ਕਦੇ ਕੇਸਰ ਸਿੰਘ ਤੇ ਵੀ ਦਿਨ ਸਨ, ਪੂਰੀ ਚੜ੍ਹਤ ਸੀ। ਗੱਲਾਂ ਇਵੇਂ ਕਰਦਾ ਜਿਵੇਂ ਉਹਦੇ ਮੂੰਹੋਂ ਕੇਸਰ ਦੇ ਫੁੱਲ ਪਏ ਝੜਦੇ ਹੋਣ। ਪਰ ਹੁਣ ਤਾਂ ਆਪਣੇ ਤੋਂ ਛੋਟਿਆਂ ਦੇ ਝਿੜਕੇ ਖਾਂਦਾ ਖਾਂਦਾ ਬੇਜ਼ਬਾਨ ਜਿਹਾ ਹੀ ਹੋ ਕੇ ਰਹਿ ਗਿਆ ਸੀ। ਆਪਣੀਆਂ ਸੋਚਾਂ 'ਚ ਗਵਾਚਾ ਉੱਤੇ ਕੰਬਲ ਪਿਆ ਰਹਿੰਦਾ, ਜਿਵੇਂ ਕੋਈ ਅਵਾਰਾ ਕੁੱਤਾ ਠੰਡੇ ਪਾਲੇ ਦਾ ਮਾਰਿਆ ਚੌਂ-ਚੌਂ ਪਿਆ ਕਰਦਾ ਹੋਵੇ। ਸਰਦਾਰ ਜੀ, ਆਪਣਾ ਡੌਗੀ ਲਾਅਨ 'ਚ ਪਿਆ ਕੰਬੀ ਜਾ ਰਿਹਾ ਹੈ। ਦੇਖੋ ਕਿਤੇ ਠੰਡ ਲੱਗ ਗਈ ਜਾਪਦੀ ਏ। ਕਰੋ ਕੁਝ, ਦੌੜੋ ਡਾਕਟਰ ਵੱਲ। ਪਤਨੀ ਦੇ ਕਹਿਣ ਦੀ ਦੇਰ ਹੀ ਸੀ ਕਿ ਸਾਰੇ ਜੀਅ ਕੁੱਤੇ ਦੇ ਦੁਆਲੇ ਇਕੱਠੇ ਹੋ ਗਏ। ਡੈਡੀ, ਜਲਦੀ ਕਰੋ ਕੁਝ, ਕਿਤੇ ਡੌਗੀ ਨੂੰ ਕੁਝ ਹੋ ਨਾ ਜਾਵੇ। ਅਸੀਂ ਇਹਦੇ ਤੋਂ ਬਗੈਰ ਜੀ ਨਹੀਂ ਸਕਦੇ। ਕੁੱਤੇ ਦੀ ਜੱਤ ਤੇ ਪੋਲੇ-ਪੋਲੇ ਹੱਥ ਫੇਰਦੇ ਬੱਚੇ ਅੱਖਾਂ 'ਚੋਂ ਅੱਥਰੂ ਕੇਰਨ ਲੱਗ ਪਏ। ਉਹਨਾਂ ਦੇ ਅੱਥਰੂ ਦੇਖ ਕੇ ਉਹ ਦੋਵੇਂ ਜੀਅ ਵੀ ਡੁਸਕਣੋਂ ਨਾ ਰਹਿ ਸਕੇ। ਬਈ ਰੋਵੋ ਨਾ, ਪਹਿਲਾਂ ਇਹਦੇ ਤੇ ਕੋਈ ਕੱਪੜਾ ਤਾਂ ਪਾਵੋ, ਵਿਚਾਰੇ ਨੂੰ ਨਿੱਘ ਤਾਂ ਮਿਲੇ। ਇਸ ਬੇਜ਼ਬਾਨ ਨੇ ਕਿਹੜਾ ਬੋਲ ਕੇ ਦੱਸਣਾ। ਮੰਮੀ, ਤੁਸੀਂ ਕੀ ਸੋਚਾਂ 'ਚ ਪਏ ਓ? ਉਹ ਦਾਦੇ ਵਾਲਾ ਕੰਬਲ ਲੈ ਲਵੋ, ਦਾਦੇ ਨੂੰ ਕੀ ਫ਼ਰਕ ਪੈਂਦਾ। ਇਹ ਸੁਣਦਿਆਂ ਹੀ ਸੁਰਜੀਤ ਕੌਰ ਬਾਪੂ ਤੇ ਪਿਆ ਕੰਬਲ ਧਰੂ ਲਿਆਈ। ਕੇਸਰ ਸਿੰਘ ਡੌਰ ਭੋਰਾ ਜਿਹਾ ਹੋ ਗਿਆ। ਕੰਬਲ ਡੌਗੀ ਤੇ ਦਿੰਦਿਆਂ ਸੁਰਜੀਤ ਕੌਰ ਤੇ ਬਾਕੀ ਜੀਆਂ ਨੂੰ ਅਜੀਬ ਕਿਸਮ ਦਾ ਸਕੂਨ ਮਿਲਿਆ ਤੇ ਉਸਦਾ ਘਰਵਾਲਾ ਡਾਕਟਰ ਵੱਲ ਦੌੜ ਪਿਆ। Please like, share and subscribe.